117 ਤੋਂ, ਠੀਕ ਹੈ। ਸੋ ਇਸ ਕਰਕੇ ਪੰਜਾਬ ਦੇ ਜਦੋਂ ਦਿਲੋਂ ਪਿਆਰ ਕਰਨ ਵਾਲੇ ਹੁੰਦੇ ਨੇ, ਪਿਆਰ ਕਰਨ, ਪਿਆਰ ਕਰ, ਜੇ ਸਾਨੂੰ ਥੋੜਾ ਜਿਹਾ ਗੁੱਸਾ ਜਾਂ ਕੋਈ ਰਹਿਣਾ ਆਪਾਂ। ਮੈਂ ਕੋਈ ਕਹਿੰਦੇ 1.5 ਘੰਟਾ ਜੀ, ਮੋਦੀ ਕੱਲ 1.5 ਘੰਟੇ ਦਾ ਰੋਡ ਸ਼ੋਅ ਸੀ, 1.5 ਘੰਟਾ ਖੜੇ ਰਹੇ। ਕੋਈ ਗੱਲ ਨਹੀਂ, ਲੋਕਾਂ ਵਾਸਤੇ ਖੜਨਾ ਚਾਹੇ, ਲੋਕਾਂ ਵਾਸਤੇ ਕੰਮ ਕਰ ਨੇ। ਜਦੋਂ ਕਿਸੇ ਵੀ ਮਿਹਨਤ ਦਾ ਫਲ ਮਿਲ ਜੇ ਨਾ, ਫਿਰ ਉਹ ਥਕਾਵਟ ਲਹਿ ਜਾਂਦੀ ਹੈ ਉਸ ਜੋ ਮਿਹਨਤ ਕੀਤੀ ਹੋਈ ਹੈ। ਮਾਲੀ ਦਾ ਕੰਮ ਪਾਣੀ ਪਾਉਣਾ, ਭਰ ਫੁੱਲ ਲਾਉਣਾ, ਲਾਵੇ ਜਾਂ ਨਾ ਲਾਵੇ, ਇਹ ਕੰਮ ਤਾਂ ਮਾਲਕ ਦਾ ਹੈ। ਔਰ ਲੋਕਤੰਤਰ 'ਚ ਮਾਲਕ ਲੋਕ ਹੁੰਦੇ ਨੇ। ਲੋਕ ਜਦੋਂ ਚਾਹਣ ਬੰਦਾ ਅਰਸ਼ ਤੇ, ਲੋਕ ਜਦੋਂ ਚਾਹਣ ਬੰਦਾ ਫਰਸ਼ ਤੇ। ਵੱਡੇ ਵੱਡੇ ਲਾਹੇ ਨੇ, ਵੱਡੇ ਵੱਡੇ ਲਾਹੇ। ਮੈਂ ਮਿਲ ਕੇ ਜਾਵਾਂ, ਕਰਾ ਲਾਂਗੇ, ਇਨਕੁਆਇਰੀਆਂ ਸਾਰੀਆਂ ਕਰਾ ਲਾਂਗੇ। ਬੈਠ ਜਾਓ, ਬੈਠ ਜਾਓ। ਬੋਲ ਲੈਣ ਦੋ, ਬੋਲ, ਮਿਲ ਲਿਓ, ਮਿਲ ਲਿਓ। ਮੈਂ ਇਸੇ ਵਾਸਤੇ ਆਇਆ। ਸੋ ਵੀਰੋ, ਜੋ ਮੈਨੂੰ ਤਾਂ ਜੇ ਕੋਈ ਬੱਚਾ ਵਾਲੇ ਬੱਚੇ ਨੂੰ ਪਤਾ ਲੱਗ ਗਿਆ ਕਿਤੇ, ਕਿਉਂਕਿ ਪੁਲਿਸ ਲੱਗੀ ਹੁੰਦੀ ਹੈ, ਪੁਲਿਸ ਤੋਂ ਪਤਾ ਲੱਗ ਗਿਆ ਵੀ ਕੌਣ ਆ ਰਿਹਾ ਹੈ। ਛੁੱਟੀ ਹੋਈ ਸੀ, ਚਾਰ ਪੰਜ ਸਾਈਕਲਾਂ ਤੇ ਬੱਚੇ ਜਾ ਕੇ ਖੜ ਗਏ ਪੁਲਿਸ ਕੋਲੇ, ਤੇ ਉਹ ਬੱਚੇ ਨੇ ਹੱਥ ਦਿਆ, ਮੈਂ ਗੱਡੀ ਰੋਕ ਲਈ। ਨਹੀਂ ਸੀ ਇੱਥੇ, ਕਹਿੰਦੇ ਹਾਂ ਜੇ ਤੁਸੀਂ ਪਾਓਗੇ ਡਿਗਰੀਆਂ ਲਓਗੇ ਨੰਬਰ, ਹਾਂਜੀ, ਫਿਰ ਅਸੀਂ ਜਿਵੇਂ ਕਿ ਧੱਕਾ ਕੌਣ ਦੇ, ਕੋਈ ਗੱਲ ਨਹੀਂ, ਜਦੋਂ ਉਹਨਾਂ ਨੂੰ ਅਨੋਖੀ ਕਰਨੀ ਹੈ ਤਿਆਰੀ ਪੋਸਟਾਂ ਦਾ ਕਿ 600 ਦਾ ਪੇਪਰ ਬਾਪੂ ਵਾਲੇ ਕੱਲੇ ਨੂੰ ਜਾਣ ਕੋ ਸੀ ਜਾਂ ਲੈ ਗਿਆ, ਕਿਉਂਕਿ ਇਹ ਨਹੀਂ ਹੋ ਸਕਦਾ। ਚਲੋ ਕਹਿੰਦੇ ਅਗਲੇ ਸਾਲ ਮਿਹਨਤ ਕਰ ਲਾ ਨੰਬਰ ਉਹੀ ਨਹੀਂ। ਸੋ ਜੇ ਤੁਹਾਨੂੰ ਲੱਗਦਾ ਹੈ, ਯਾਰ ਭਗਵੰਤ ਮਾਨ ਆਪਣੇ ਵਰਗਾ ਹੀ ਹੈ, ਤੇ ਸੱਚੇ ਦਿਲੋਂ ਲੱਗਿਆ, ਸਾਡਾ ਹੌਸਲਾ ਵਧਾ ਦਿਓ।
ਚਲੋ, ਤੁਸੀਂ ਆਪ ਹੀ ਲਾਤਾ, ਮੇਰਾ ਹੌਸਲਾ। ਅਰਵਿੰਦ ਕੇਜਰੀਵਾਲ ਜੀ ਕੋਲੇ ਜਾਂਦੀ ਹੈ ਸਾਰੀ ਰਿਪੋਰਟ। ਇਹ 2 ਦਿਨ ਦੇ ਲਾਏ ਨੇ ਤੇ ਮਾਝੇ ਵਾਲਿਆਂ ਨੇ ਪਹਿਲਾਂ ਵੀ ਬਹੁਤ ਵੱਡਾ ਮਾਣ ਰੱਖਿਆ ਹੈ ਤੇ ਮਾਝੇ ਵਾਲੇ ਇਸ ਵਾਰ ਤਿਆਰ ਹੈ। ਤੇ ਕਈ ਤਾਂ ਇੰਨੇ ਕਾਹਲੇ ਆ, ਕਹਿੰਦਾ ਵੋਟਾਂ ਪਹਿਲਾਂ ਨਹੀਂ ਹੋ ਸਕਦੀਆਂ ਜੀ, ਕਹਿੰਦਾ ਬਟਨ ਦੱਬਣ ਨੂੰ ਬਹੁਤ ਜੀ ਕਰੀ ਜਾਂਦਾ, ਕਾਹਲਾ ਪਿਆ। ਮੈਂ ਕੋਈ ਗੱਲ ਨਹੀਂ, 1 ਤਰੀਕ ਨੂੰ ਦੱਬ ਲਈਂ, ਸਬਰ ਕਰ ਲਾ। ਸੋ ਦੋਨੋਂ ਹੱਥ ਉੱਪਰ ਚੱਕ ਕੇ ਦੋ ਨਾਅਰੇ ਲਾ ਦਿਓ, ਇਨਕਲਾਬ! ਥੋੜ੍ਹਾ ਜਿਹਾ ਹੋਰ ਉੱਚੀ ਕਰ ਦਿਓ, ਗੂੰਜੇ ਅਸਮਾਨ। ਤੇ ਭਗਤ ਸਿੰਘ ਹੋਰਾਂ ਦਾ ਨਾਅਰਾ ਹੈ, ਉਹਨਾਂ ਦੀ ਦੀਵਾ ਬੁਝਣ ਨਹੀਂ ਦਿੱਤਾ ਇਨਕਲਾਬ ਵਾਲਾ। ਥਾਂ ਤੇ ਖੂਨ ਪਾਉਣਾ ਪੈ ਜੇ, ਦੀਵਾ ਨਹੀਂ ਬੁਝਣ ਦੇਣਾ ਮੇਰੇ ਵੀਰੋ। ਦੋਨੇ ਹੱਥ ਉੱਪਰ ਚੱਕ, ਇਨਕਲਾਬ! ਇਨਕਲਾਬ! ਬੋਲੇ ਸੋ ਨਿਹਾਲ। ਇੰਨੇ ਮਾਣ ਸਤਿਕਾਰ ਪਿਆਰ ਨਾਲ ਸੁਣਿਆ, ਬਹੁਤ ਬਹੁਤ ਧੰਨਵਾਦ ਕਰਦਾ। ਹੌਲੀ ਜਾਇਓ, ਬਜ਼ੁਰਗ ਵੀ ਨੇ, ਮਾਵਾਂ ਭੈਣਾਂ ਨੇ, ਬੱਚੇ ਨੇ ਛੋਟੇ, ਆਰਾਮ ਨਾਲ ਜਾਇਓ। ਜਦੋਂ ਬੁਲਾਓਗੇ ਦੁਬਾਰਾ ਉਦੋਂ ਆ ਜਾਊਂਗਾ, ਜਦੋਂ ਮੈਨੂੰ ਬੁਲਾਓਗੇ ਮੈਂ ਉਦੋਂ ਆ ਜਾਊਂਗਾ। ਮੈਂ ਤੁਹਾਡੇ ਵਾਸਤੇ ਹੀ ਹਾਂ। ਬਸ ਇਹ ਹੈ, ਥੱਲੇ ਵਾਲਾ ਕੰਮ ਤੁਸੀਂ ਸਾਂਭ ਲਿਓ ਕਿ ਪੋਸਟਰ ਕਿੱਥੇ ਲਾਉਣੇ ਨੇ, ਰੋਡ ਸ਼ੋਅ ਕਿੱਥੋਂ ਦੀ ਲੈ ਕੇ ਜਾਣਾ ਹੈ ਤੇ ਬੂਥ ਕੌਣ ਲਾਊਗਾ, ਬੂਥ ਤੇ ਅੰਦਰ ਕੌਣ ਬੈਠੂਗਾ। ਥੱਲੇ ਵਾਲਾ ਕੰਮ ਸਾਂਭ ਲਿਓ, ਉੱਪਰ ਦੀ ਫਿਕਰ ਨਾ ਕਰਿਓ। ਮੈਂ ਇਕੱਲੇ ਨੂੰ ਸਾਰੇ ਵਾਲੀ ਕਬੱਡੀ ਪਾ ਰੱਖੀ ਹੈ, ਇਹਨੂੰ ਉੱਪਰ ਨਹੀਂ ਮੈਂ ਬੋਲਣ ਦਿੰਦਾ ਇਹਨਾਂ ਨੂੰ, ਠੀਕ ਹੈ ਨਾ? ਸੋ ਬਹੁਤ ਬਹੁਤ ਤੁਹਾਡਾ ਧੰਨਵਾਦ। ਜਿਉਂਦੇ ਵਸਦੇ ਰਹੋ, ਆਬਾਦ ਰਹੋ, ਜ਼ਿੰਦਾਬਾਦ ਰਹੋ।
ਮਾਤਾ ਦੀ ਫੋਨ ਆਈ ਜਾਂਦਾ, ਉਹਦਾ ਉਹ ਤੂੜੀ ਆਉਣੀ ਹੈ ਤੇ ਘਰੇ ਵੀ ਕੋਈ ਬੰਦਾ।
ਆ ਗਏ, ਆ ਗਏ ਮੁੰਡੇ।